ਸਸ਼ੀਕਲ ਜੀ ਵੈਲਕਮ ਆ ਜੀ ਤੁਹਾਡਾ ਮੇਰੇ ਚੈਨਲ 'ਤੇ ਸਟਾਈਲਿਸ਼ ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਬਦਲਾਵ ਦੇ ਸ਼ੇਅਰ ਕਰਨ ਲੱਗੇ ਆ ਸੋ ਇਹ ਬਹੁਤ ਹੀ ਡਿਫਰੈਂਟ ਜャ ਸਟਾਈਲ ਹੈ ਜੀ ਕਿਉਂਕਿ ਬਦਲਾਵ ਦੇ ਵਿੱਚ ਅਸੀਂ ਕਈ ਤਰ੍ਹਾਂ ਦੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕਰਦੇ ਆ ਜਿਵੇਂ ਕਿ ਓਨਲੀ ਬਦਲਾਵ ਦੇ ਹੰਦਿਆ ਜੋ ਕਿ 골ਡਨ ਜਾਂ ਜਿਹੜਾ ਵੀ ਅਸੀਂ ਕਲਰ ਲਾਉਣੇ ਆ ਔਰ ਕਈ ਸੂਟਸ ਦੇ ਵਿੱਚ ਅਸੀਂ ਮਸ਼ੀਨ ਐਮਬਰਾਇਡਰੀ ਥ੍ਰੈਡ ਜੈਡ এমਬਰਾਇਡਰੀ ਹੈ ਜਿਹੜਾ ਵਿੱਚ ਮੈਂਸ਼ਨ ਕਰਦੇ ਆ ਸੋ ਉਹਦੇ ਨਾਲ ਹੋਰ ਵੀ ਜਿਹੜਾ ਵਰਕ ਹੈਗਾ ਉਹ ਬਹੁਤ ਹੀ ਪਿਆਰਾ ਲੱਗਦਾ ਕਿਉਂਕਿ ਕਲਰ ਵੀ ਆ ਜਾਂਦਾ ਉਹਦੇ ਨਾਲ ਸੋ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਬੰਦੇ ਹੈਗੇ ਆ ਜੀ ਕਿਉਂਕਿ ਜਦੋਂ ਤੁਸੀਂ ਡਿਫਰੈਂਟ ਕਲਰ ਤੇ ਉਹਨੂੰ ਟਰਾਈ ਕਰਦੇ ਹੋ ਤਾਂ ਉਹਦੀ ਲੁੱਕ ਹੈ ਜਿਹੜੀ ਕੰਪਲੀਟਲੀ ਚੇਂਜ ਹੋ ਜਾਂਦੀ ਹੈ ਕਈ ਜਿਹੜੇ ਸੌਬਰਬਸ ਹਨ ਕਰਦੇ ਆ ਕਿ ਥੋੜੇ ਡਾਰਕ ਪਸੰਦ ਕਰਦੇ ਆ ਸੋ ਅਸੀਂ ਤੁਹਾਨੂੰ ਵਾਰ-ਵਾਰ ਦਿਖਾਉਂਦਾ ਇਹ ਹੀ ਹੁੰਦਾ ਹੈ ਕਿ ਤੁਸੀਂ ਗੈਸ ਕਰ ਸਕੋ ਕਿ ਹਾਂਜੀ ਅਸੀਂ ਕਿਸ 컬러 ਦੇ ਵਿੱਚ ਜਾਣਾ ਹੈਗਾ ਪੇਸਟਰ ਸ਼ੇਡ ਦੇ ਵਿੱਚ ਜਾਂ ਥੋੜੇ ਡਾਰਕ ਸ਼ੇਡ ਦੇ ਵਿੱਚ ਸੋ ਇਹ ਆਪਾਂ ਤੁਹਾਡੇ ਨਾਲ ਪਪੂ 컬러 ਦਾ ਇੱਕ ਸ਼ੇਅਰ ਕਰਦੇ ਆ ਜੋ ਕਿ ਅੱਜਕੱਲ ਜਿਹੜਾ ਇਹ 컬러 ਹੈਗਾ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਸੋ ਇਹ ਲਵੈਂਡਰ ਸ਼ੇਡ ਨਹੀਂ ਹੈਗਾ ਜੀ ਇਹ ਪਰਪਲ ਟੋਨ ਦੇ ਵਿੱਚ ਬਿਲਕੁਲ ਲਾਈਟ ਜਿਹੜਾ ਚਾਰਟ ਹੈ ਇਹਦੇ ਵਿੱਚ ਅਸੀਂ ਥ੍ਰੈਡ ਵੀ ਯੂਜ਼ ਕੀਤਾ ਹੋਇਆ ਸੋ ਇਹਦੇ ਨਾਲ ਬਹੁਤ ਹੀ ਪਿਆਰੀ ਜੀ ਗ੍ਰੇ ਸਾਈ ਹੈਗੀ ਹੈ ਇਹ ਘੇਰੇ ਦੀ embroiderry ਹੈਗੀ ਹੈ ਇਹ ਉੱਪਰ ਇਹਦਾ ਗਲਾ ਵੀ ਹੈਵੀ ਹੋ ਜਾਂਦਾ ਇਹ ਦੇਖੋ ਸੋ ਬਹੁਤ ਹੀ ਪਿਆਰਾ ਜਿਹੜਾ ਇਹ ਪੀਸ ਬਣਦਾ ਇਸ ਤਰ੍ਹਾਂ ਇਹ ਜਾਰਜਟ ਦੇ ਉੱਪਰ ਹੈ ਜੀ ਇਹ ਦੇਖ ਲਾ ਫਰੰਟ ਦਾ ਇਸ ਤਰ੍ਹਾਂ ਹੈਵੀ ਸ਼ਰਟ ਦਾ ਕੰਮ ਹੈਗਾ ਔਰ ਬਾਜੂ ਤੇ ਇਸ ਤਰ੍ਹਾਂ ਵਰਕ ਆ ਜਾਂਦਾ ਹੈ ਇਹਦੇ ਜਿਹੜੇ ਦੁਪੱਟੇ ਤੇ ਲੇਸਿਸ ਹੈ ਜਿਵੇਂ ਕਿ ਅਸੀਂ ਸ਼ਰਟ ਅ ਥ्रेड ਵਰਕ ਦਾ ਜਿਹੜਾ ਥ्रेड ਦਾ ਕਲਰ ਯੂਜ਼ ਕੀਤਾ ਸੋ ਦੇ ਵਾਂ ਇਸ ਤਰ੍ਹਾਂ ਇਹਦੇ ਕਿੰਚੀਰ ਦਾ ਜਿਹੜਾ ਇਹਦੇ ਵਿੱਚ ਮੈਂਸ਼ਨ ਕੀਤਾ ਹੈ ਚਨੌਣ ਦਾ ਦੁਪੱਟਾ ਜੀ ਇਸ ਤਰ੍ਹਾਂ ਅਸੀਂ ਡਬਲ ਲਿਸ ਲਾ ਕੇ ਫਿਨਿਸ਼ ਕਰਦੇ ਆ ਸੋ ਬਾਟਮ ਦੇ ਵਿੱਚ ਤੁਸੀਂ ਜੋ ਵੀ ਆਪਣੀ ਚੁਆਇਸ ਦੇ ਅਕੋਰਡਿੰਗ ਹੈ ਜਿਹੜਾ ਜਾ ਸਕਦੇ ਹੋ ਪਲੀਜ਼ ਮੈਂਸ਼ਨ ਕਰਿਆ ਕਰੋ ਅਗਰ ਤੁਸੀਂ ਸ਼ਰਾਰਾ ਵੇਅਰ ਕਰਦੇ ਹੋ ਤਾਂ ਉਹਦੇ ਲਈ ਜਿਹੜਾ ਸਟੱਫ ਹੈਗਾ ਅਲੱਗ ਚਾਹੀਦਾ ਹੁੰਦਾ ਜਾਂ ਹੈਵੀ ਬਾਟਮ ਹੁੰਦੀ ਆ ਤਾਂ ਤੁਸੀਂ ਸਾਨੂੰ ਮੈਂਸ਼ਨ ਕਰ ਦਿਆ ਕਰੋ ਆਰਡਰ ਦੇਣ ਵੇਲੇ ਕਿ ਅਸੀਂ ਇਸ ਤਰ੍ਹਾਂ ਹੈਵੀ ਵੇਅਰ ਕਰਦੇ ਆ ਕਿਉਂਕਿ ਜਦੋਂ ਕੋਈ ਵਾਰੀ ਸਟੱਫ ਡਾਈ ਹੋ ਜਾਂਦਾ ਹੈ ਸੋ ਫਿਰ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ ਕਿ ਤੁਸੀਂ ਸਟਫ ਨਾਲ ਦਾ ਡਾਈ ਹੋਣਾ ਮੁਸ਼ਕਿਲ ਹੋ ਜਾਂਦਾ ਸੋ ਇਹ ਹੈਗਾ ਜੀ ਡਬਲ ਡਾਈ ਸੋ ਇਸ ਤਰ੍ਹਾਂ ਇਹ ਅਸੀਂ ਵਰਕ ਹੈਗਾ ਇਹਦੇ ਵਿੱਚ ਅਸੀਂ ਥ्रेड ਵੀ ਯੂਜ਼ ਕੀਤਾ ਹੋਇਆ ਇਹ ਦੇਖੋ ਉੱਪਰ ਤੱਕ ਸਾਈਜ਼ ਤੇ ਜਿਹੜੇ ਪੱਲੇ ਹੈਗੇ ਆ ਕਾਫੀ ਹੈਵੀ ਹੈ ਵਿੱਚ ਪੂਤੀ ਆ ਜਾਂਦੀ ਆ ਸਾਈਡਸ ਸਿੰਪਲ ਜਿਹੜਾ नीचे बॉर्डर ਦਿੱਤਾ ਹੋਇਆ ਗਲੇ ਤੇ ਵੀ ਉਹੀ ਵਰਕ ਹੈਗਾ ਸੋ ਇਹਦੇ ਵਿੱਚ ਸਿੰਗਲ ਜਿਹੜਾ ਅਸੀਂ ਵਰਕ ਕੀਤਾ ਹੋਇਆ ਸਿੰਗਲ ਟਾਂਕੇ ਦਾ ਸੋ ਇਹਦੇ ਨਾਲ ਹੀ ਬਹੁਤ ਹੀ ਪਿਆਰੀ ਜੀ ਲੁੱਕ ਦਿੰਦਾ ਸੋ ਇਸ ਤਰ੍ਹਾਂ ਬਹੁਤ ਜੁੱਤੀ ਵਰਕ ਹੋ ਗਿਆ ਔਰ ਇਹਦੇ ਨਾਲ ਵੀ ਦੁਪੱਟਾ ਅਸੀਂ ਜਨੌਨ ਲਗਾਉਣੇ ਆ ਦੇਖੋ ਉਸ ਤਰ੍ਹਾਂ ਦਾ ਵਿੱਚ ਲਗਾ ਕੇ ਥ्रेड ਨਾਲ ਉਹਦੇ ਪੀਸ ਦਿੰਨੇ ਹੈਗੇ ਸੋ ਨੈਕਸਟ ਪੀਸ ਹੈਗਾ ਜੀ एह देखो ये जिम्मे पिंटैक्स पा के असक करते हैं इस तरह और सिंगल उपर तक इस तरह की जीड़ी यदि एम्ब्रॉयडरी हैगी है ਔਰ ਪੋਰਟਲੀ ਬਟਨ ਜਿਸਦੇ ਵੀ ਸ਼ਰਟ ਦੇ ਵਿੱਚ ਨੀਡੇਡ ਹੁੰਦੇ ਆ ਅਸੀਂ ਉਸੇ ਸ਼ਰਟ ਦੇ ਅਕੋਰਡਿੰਗ ਹੀ ਜਿਹੜਾ ਯੂਜ਼ ਕਰਦੇ ਆ ਕਿਉਂਕਿ ਕਈ ਵਾਰ ਤੁਹਾਡੀ ਜਿਹੜੀ ਨੈਕ ਦੇ ਉੱਪਰ ਪੂਰਾ ਹੈਵੀ ਵਰਕ ਹੁੰਦਾ ਸੋ ਉਹਦੇ ਲਈ ਆਪਾਂ ਫਿਰ ਜਿਹੜਾ ਨੈਕ ਆ ਸਿੰਪਲ ਬਣਾਉਣੀ ਹੈਗੀ ਆ ਸੋ ਇਹ ਬਹੁਤ ਹੀ ਪਿਆਰਾ ਜਿਹਾ ਸਕਾਈ ਸ਼ੇਡ ਹੈਗਾ ਜੀ ਡਸਟੀ ਚਾਰਟ ਦੇ ਵਿੱਚ ਆ ਜਾਂਦਾ ਇਹ ਕਲਰ ਇਹ ਦੇਖੋ ਬੈਕ ਤੇ ਇਸ ਤਰ੍ਹਾਂ ਵੀ ਪਿੰਟੈਕਸ ਦੇ ਕੇ चावल टंकी की लाइन दिखी हुई है और ये देखो जी दुपट्टे तनाव दुपट्टा है इस तरह लेसिस दतिया हुई है ਸੋ ਤੁਸੀਂ ਜੋ ਵੀ ਕੋਈ ਸੂਟ ਹੈ ਜਿਹੜਾ ਲੌਨ ਲੈਣਾ ਚਾਹੁੰਦੇ ਹੈਗੇ ਹੋ ਕਿਸੇ ਵੀ ਕਲਰ ਚਾਰਟ ਦੇ ਵਿੱਚ ਜਾਣਾ ਚਾਹੁੰਦੇ ਹੋ ਕੋਈ ਵੀ ਕੰਬੀਨੇਸ਼ਨ ਕਰਾਉਣਾ ਚਾਹੁੰਦੇ ਹੈਗੇ ਹੋ ਵਿਦ ਦੁਪੱਟਾ ਵਿਦਆਊਟ ਦੁਪੱਟਾ ਜਿਵੇਂ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਜੀ ਮੇਰਾ WhatsApp ਨੰਬਰ ਹੈਗਾ 7589231377 ਤੇ ਮੈਸੇਜ ਕਰ ਦਿਆ ਕਰੋ ਤੁਹਾਨੂੰ ਜਲਦੀ ਤੋਂ ਜਲਦੀ ਰਿਪਲਾਈ ਦਿੱਤਾ ਜਾਊਗਾ ਔਰ ਉਸ ਤੋਂ ਬਾਅਦ ਤਾਨੂੰ ਠੀਕ ਲੱਗਦੀ ਹੈ ਪ੍ਰਾਈਸ ਤਾਂ ਤੁਸੀਂ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ ਸੋ ਹੁਣ ਆਪਾਂ ਇੰਸਟਾ ਤੇ ਵੀ ਐਕਟਿਵ ਹੈਗੇ ਆ ਜੀ ਇੰਸਟਾ ਦੀ ਆਈਡੀ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਹੋਊਗੀ ਤੇ ਕਮੈਂਟ ਦੇ ਵਿੱਚ ਪਿੰਨ ਕੀਤੀ ਹੋਈ ਵੀ ਮਿਲੂਗੀ ਸੋ ਉੱਥੇ ਜਾ ਕੇ ਵੀ ਤੁਸੀਂ ਜਿਹੜੇ ਸੂਟਸ ਹੈਗੇ ਚੈੱਕ ਕਰ ਸਕਦੇ ਆ ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਜਿਹੜੀਆਂ ਨੈਕਸਟ ਵੀਡੀਓ ਨਵੇਂ-ਨਵੇਂ ਸੂਟਸ ਦੀਆਂ ਸ਼ੇਅਰ ਕਰਾਂਗੇ ਸੋ ਬਹੁਤ-ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਵਾਚ ਕਰਨ ਲਈ ਔਰ ਇੰਨਾ ਸਾਰਾ ਪਿਆਰ ਦੇਣ ਲਈ ਸੋ ਥੈਂਕ ਯੂ ਥੈਂਕ ਯੂ ਸੋ ਮਚ